ਹੈਲੋ ਜੀ, ਤੁਹਾਡਾ ਸਾਰਿਆਂ ਦਾ Paramjit di rasoi ਵਿੱਚ ਸਵਾਗਤ ਹੈ। ਅੱਜ ਮੈਂ ਤੁਹਾਡੇ ਲਈ ਸਮੋਸਾ ਰੋਲ ਦੀ ਰੈਸਪੀ ਲੈ ਕੇ ਆਈ ਹਾਂ ਤੇ ਆਓ ਅਸੀਂ ਇਹਨੂੰ ਫਿਰ ਬਣਾਉਣਾ ਸ਼ੁਰੂ ਕਰੀਏ। ਬਹੁਤ ਆਸਾਨ ਹੈ ਇਹ ਵਾਲੇ ਸਮੋਸਾ ਰੋਲ ਬਣਾਉਣੇ। ਸਮੋਸਾ ਰੋਲ ਬਣਾਉਣ ਦੇ ਲਈ ਸਭ ਤੋਂ ਪਹਿਲਾਂ ਅਸੀਂ 1.5 ਕੱਪ ਮੈਦੇ ਦਾ ਲੈ ਲਵਾਂਗੇ। 1.5 ਕੌਲੀ ਜਾਂ ਕੱਪ, ਕਿਸੇ ਚੀਜ਼ ਦੇ ਨਾਲ ਵੀ ਨਾਪ ਲਓ। 1.5 ਕੱਪ ਅਸੀਂ ਲੈ ਲਿਆ ਮੈਦੇ ਦਾ। ਨਾਲ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਲੂਣ ਪਾ ਦੇਵਾਂਗੇ। ਲੂਣ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਪਾਵਾਂਗੇ ਥੋੜ੍ਹੀ ਜਿਹੀ ਅਜਵਾਇਣ, ਅੱਧਾ ਅੱਧਾ ਚਮਚ ਦੇ ਕਰੀਬ ਲੂਣ ਪਾਇਆ ਹੈ, ਅੱਧਾ ਚਮਚ ਹੀ ਅਜਵਾਇਣ ਪਾ ਦਿੱਤੀ ਹੈ। ਤੇ ਹੁਣ ਅਸੀਂ 1 ਕੜਛੀ ਦੇ ਕਰੀਬ ਇਹਦੇ ਵਿੱਚ ਦੇਸੀ ਘਿਓ ਮੈਲਟ ਕੀਤਾ ਹੋਇਆ ਪਾ ਦਿੰਦੇ ਹਾਂ। ਘਿਓ ਪਾਉਣ ਤੋਂ ਬਾਅਦ ਅਸੀਂ ਆਟੇ ਨੂੰ, ਜਿਹੜਾ ਮੈਦਾ ਹੈਗਾ, ਇਹਨੂੰ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਮਲਾਂਗੇ। ਜਿਹੜਾ ਘਿਓ ਹੈ, ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ ਪਹਿਲਾਂ ਇੱਕ ਵਾਰ। ਘਿਓ ਨੂੰ ਆਪਾਂ ਦੋਨੇ ਹੱਥਾਂ ਦੇ ਨਾਲ ਆਟੇ ਦੇ ਵਿੱਚ ਚੰਗੀ ਤਰ੍ਹਾਂ ਝੱਸ ਲਵਾਂਗੇ। ਝੱਸਣ ਤੋਂ ਬਾਅਦ ਇਹਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਵਧੀਆ ਜਿਹਾ ਜਿਹੜਾ ਆਟਾ ਗੁੰਨ ਕੇ ਤਿਆਰ ਕਰਾਂਗੇ। ਘਿਓ ਜਿਹੜਾ ਚੰਗੀ ਤਰ੍ਹਾਂ ਮਿਕਸ ਹੋਣ ਤੋਂ ਬਾਅਦ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਨਾ ਅਸੀਂ ਬਹੁਤਾ ਪਤਲਾ ਗੁੰਨਣਾ ਹੈ, ਨਾ ਹੀ ਸਖਤ ਗੁੰਨਣਾ ਹੈ, ਮੀਡੀਅਮ ਜਿਹਾ ਆਟਾ ਅਸੀਂ ਗੁੰਨਾਂਗੇ। ਇੱਕਦਮ ਅਸੀਂ ਜ਼ਿਆਦਾ ਪਾਣੀ ਨਹੀਂ ਪਾਵਾਂਗੇ, ਥੋੜ੍ਹਾ ਥੋੜ੍ਹਾ ਪਾ ਕੇ ਅਸੀਂ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਆਟਾ ਅਸੀਂ ਮਲ ਲਿਆ ਹੈ ਚੰਗੀ ਤਰ੍ਹਾਂ ਤੇ ਆਟੇ ਨੂੰ ਹੁਣ ਆਪਾਂ ਥੋੜ੍ਹੀ ਦੇਰ ਲਈ ਢੱਕ ਕੇ ਰੱਖ ਦੇਵਾਂਗੇ। ਆਟਾ ਸਾਡਾ ਗੁੱਝ ਕੇ ਤਿਆਰ ਹੋ ਚੁੱਕਾ ਹੈ। ਹੁਣ ਅਸੀਂ ਆਟੇ ਨੂੰ ਪੌਣੇ ਦੇ ਨਾਲ ਢੱਕ ਕੇ ਇੱਕ ਸਾਈਡ ਤੇ ਰੱਖ ਦਿੰਦੇ ਹਾਂ ਥੋੜ੍ਹੀ ਦੇਰ ਦੇ ਲਈ, ਇਹ ਸੈੱਟ ਹੋ ਜਾਵੇ। ਦੂਸਰੀ ਸਾਈਡ ਤੇ ਆਪਾਂ ਸਟਫਿੰਗ ਤਿਆਰ ਕਰਾਂਗੇ। ਉਹਦੇ ਲਈ ਅਸੀਂ ਫਰਾਈ ਪੈਨ ਦੇ ਵਿੱਚ ਥੋੜ੍ਹਾ ਜਿਹਾ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਗਰਮ ਹੋਣ ਤੇ ਅਸੀਂ ਇਹਦੇ ਵਿੱਚ ਪਾਵਾਂਗੇ ਅੱਧਾ ਕੁ ਚਮਚ ਦੇ ਕਰੀਬ ਜੀਰਾ। ਜੀਰਾ ਪਾਉਣ ਤੋਂ ਬਾਅਦ ਅਸੀਂ ਇਹਦੇ ਵਿੱਚ ਅਦਰਕ ਤੇ ਮਿਰਚਾਂ ਪਾ ਦੇਵਾਂਗੇ ਥੋੜ੍ਹੀਆਂ ਜਿਹੀਆਂ ਪੀਸੀਆਂ ਹੋਈਆਂ। ਇੱਥੇ ਜਿਹੜੀ ਆਪਾਂ ਤਿੰਨ ਮਿਰਚਾਂ ਲਈਆਂ ਹੈ ਤੇ ਇੱਕ ਛੋਟਾ ਜਿਹਾ ਪੀਸ ਅਦਰਕ ਦਾ ਲਿਆ ਹੈ। ਇਹਨਾਂ ਦੋਨਾਂ ਇਕੱਠਿਆਂ ਨੂੰ ਅਸੀਂ ਚੌਪਰ ਦੇ ਵਿੱਚ ਚੌਪ ਕਰ ਲਿਆ ਸੀ ਥੋੜ੍ਹਾ ਮੋਟਾ ਮੋਟਾ। ਜਦੋਂ ਸਾਡਾ ਅਦਰਕ ਤੇ ਮਿਰਚਾਂ ਭੁੱਜ ਹੋ ਜਾਣਗੀਆਂ, ਫਿਰ ਅਸੀਂ ਅੱਧਾ ਕੁ ਚਮਚ ਭੁੰਨਿਆ ਹੋਇਆ ਜੀਰਾ ਪਾਵਾਂਗੇ, ਅੱਧਾ ਚਮਚ ਹੀ ਧਨੀਆ ਪਾਊਡਰ ਪਾ ਦੇਵਾਂਗੇ, ਥੋੜ੍ਹੀ ਜਿਹੀ ਆਪਾਂ ਲਾਲ ਮਿਰਚ ਪਾਈ ਹੈ, ਥੋੜ੍ਹਾ ਜਿਹਾ ਹੀ ਗਰਮ ਮਸਾਲਾ, ਚਮਚ ਦਾ ਚੌਥਾ ਚੌਥਾ ਹਿੱਸਾ, ਤੇ ਆਪਣੇ ਸਵਾਦ ਦੇ ਅਨੁਸਾਰ ਅਸੀਂ ਇਹਦੇ ਵਿੱਚ ਨਮਕ ਪਾ ਦਿੰਦੇ ਹਾਂ। ਨਮਕ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਮਸਾਲਾ ਜਦੋਂ ਚੰਗੀ ਤਰ੍ਹਾਂ ਮਿਕਸ ਹੋ ਜਾਏਗਾ, ਫਿਰ ਅਸੀਂ ਇਹਦੇ ਵਿੱਚ ਪਾ ਦੇਵਾਂਗੇ ਉਬਲੇ ਹੋਏ ਆਲੂ। ਇੱਥੇ ਆਪਾਂ ਪੰਜ ਛੇ ਆਲੂ ਲੈ ਲਵਾਂਗੇ। ਆਲੂਆਂ ਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਤੋਂ ਹੀ ਮੈਸ਼ ਕਰਕੇ ਰੱਖ ਲਿਆ ਹੈ। ਹੁਣ ਅਸੀਂ ਆਲੂ ਪਾ ਦਿੰਦੇ ਹਾਂ। ਆਲੂ ਪਾਉਣ ਤੋਂ ਬਾਅਦ ਆਪਾਂ ਮਸਾਲੇ ਦੇ ਵਿੱਚ ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਥੋੜ੍ਹਾ ਜਿਹਾ ਆਮਚੂਰ ਪਾਊਡਰ ਪਾ ਦੇਵਾਂਗੇ, ਅੱਧਾ ਚਮਚ। ਨਾਲ ਆਪਾਂ ਹਰਾ ਧਨੀਆ ਪਾ ਦਿੰਦੇ ਹਾਂ। ਹਰਾ ਧਨੀਆ ਪਾਉਣ ਤੋਂ ਬਾਅਦ ਇੱਕ ਵਾਰ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ। ਮਸਾਲਾ ਜਿਹੜਾ ਸਾਡਾ ਬਣ ਕੇ ਤਿਆਰ ਹੋ ਚੁੱਕਾ ਹੈ। ਗੈਸ ਆਪਾਂ ਬੰਦ ਕਰ ਦਿੱਤੀ ਹੈ। ਜਿਹੜਾ ਇਹ ਵਾਲੀ ਸਟਫਿੰਗ ਹੈਗੀ ਹੈ, ਇਹਨੂੰ ਅਸੀਂ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ ਤੇ ਇਹਨੂੰ ਆਪਾਂ ਠੰਡਾ ਹੋਣ ਲਈ ਰੱਖ ਦੇਵਾਂਗੇ। ਇਸ ਤਰ੍ਹਾਂ ਅਸੀਂ ਪਲੇਟ ਦੇ ਵਿੱਚ ਇਹਨੂੰ ਖਿਲਾਰ ਲੈਂਦੇ ਹਾਂ ਕਿ ਜਿਹੜੀ ਸਾਡੀ ਸਟਫਿੰਗ ਠੰਡੀ ਹੋ ਜਾਵੇ। ਹੁਣ ਅਸੀਂ ਇੱਧਰ ਆਪਣਾ ਆਟਾ ਚੈੱਕ ਕਰ ਲੈਂਦੇ ਹਾਂ। ਜਿਹੜਾ ਆਟਾ ਹੈਗਾ, ਇਹ ਵੀ ਸੈੱਟ ਹੋ ਚੁੱਕਾ ਹੈ ਤੇ ਇਹਨੂੰ ਆਪਾਂ ਹੱਥਾਂ ਦੇ ਨਾਲ ਇੱਕ ਵਾਰ ਚੰਗੀ ਤਰ੍ਹਾਂ ਮਲ ਲਵਾਂਗੇ। ਮਲਣ ਤੋਂ ਬਾਅਦ ਅਸੀਂ ਆਟੇ ਨੂੰ ਪੰਜ ਛੇ ਹਿੱਸਿਆਂ ਦੇ ਵਿੱਚ ਵੰਡ ਲਵਾਂਗੇ। ਇਹਦੇ ਅਸੀਂ ਪੰਜ ਛੇ ਪੇੜੇ ਕਰ ਲਵਾਂਗੇ ਬਰਾਬਰ ਬਰਾਬਰ।
ਹੁਣ ਅਸੀਂ ਸਾਰੇ ਪੇੜੇ ਕਰਕੇ ਰੱਖ ਲਏ ਆ। ਥੋੜ੍ਹਾ ਜਿਹਾ ਸੁੱਕਾ ਮੈਦਾ ਲਗਾਉਣ ਤੋਂ ਬਾਅਦ ਇਹ ਵਾਲੇ ਪੇੜੇ ਨੂੰ ਅਸੀਂ ਬੇਲ ਕੇ ਤਿਆਰ ਕਰ ਲਵਾਂਗੇ। ਇਹਨੂੰ ਅਸੀਂ ਓਵਲ ਸ਼ੇਪ ਦੇ ਵਿੱਚ ਇੱਦਾਂ ਲੰਬਾ ਲੰਬਾ ਬੇਲ ਲਵਾਂਗੇ। ਮੈਦੇ ਵਾਲੀ ਇਹ ਰੋਟੀ ਬੇਲਣ ਤੋਂ ਬਾਅਦ ਅਸੀਂ ਕਰਦ ਲੈ ਲਵਾਂਗੇ। ਕਰਦ ਦੇ ਨਾਲ ਇਹਦੇ ਅੱਧੇ ਹਿੱਸੇ ਤੇ ਇਸ ਤਰ੍ਹਾਂ ਕੱਟ ਲਗਾ ਲਵਾਂਗੇ। ਇਸ ਤਰ੍ਹਾਂ ਅਸੀਂ ਇੱਕ ਅੱਧੇ ਹਿੱਸੇ ਤੇ ਲਗਾਣੇ ਆ, ਅੱਧੇ ਤੇ ਨਹੀਂ ਲਗਾਣੇ ਹੈ। ਤੇ ਜਿਹੜੇ ਉਧਰ ਸਾਡੇ ਆਲੂ ਵੀ ਠੰਡੇ ਹੋ ਚੁੱਕੇ ਆ ਤੇ ਆਲੂਆਂ ਦਾ ਅਸੀਂ ਰੋਲ ਬਣਾ ਕੇ ਰੱਖ ਲਿਆ ਇਸ ਤਰ੍ਹਾਂ ਲੰਬੇ ਲੰਬੇ। ਰੋਲ ਬਣਾਉਣ ਤੋਂ ਬਾਅਦ ਅਸੀਂ ਇਹਦੇ ਆਲੇ ਦੁਆਲੇ ਪਾਣੀ ਵਾਲਾ ਹੱਥ ਲਗਾ ਦੇਵਾਂਗੇ। ਇਸ ਤਰ੍ਹਾਂ ਜਿੱਥੇ ਆਪਾਂ ਆਲੂ ਰੱਖੇ ਆ, ਇਹਦੇ ਆਲੇ ਦੁਆਲੇ ਅਸੀਂ ਪੂਰਾ ਪਾਣੀ ਲਾਣਾ ਹੈ ਤੇ ਇਹਨੂੰ ਚੱਕ ਕੇ ਇੱਧਰੋਂ ਦੀ ਅਸੀਂ ਉੱਧਰ ਬੰਦ ਕਰ ਦੇਵਾਂਗੇ। ਜਿੱਥੇ ਜਿੱਥੇ ਪਾਣੀ ਲੱਗਾ ਹੈ ਨਾ, ਉਹਦੇ ਨਾਲ ਆਪਾਂ ਇਹਨੂੰ ਬੰਦ ਕਰ ਦੇਵਾਂਗੇ। ਤੇ ਫਿਰ ਇੱਧਰ ਵੀ ਸਾਈਡਾਂ ਵੀ ਇਹਦੀਆਂ ਜਿੱਥੇ ਪਾਣੀ ਲੱਗਾ, ਦੋਨੋਂ ਸਾਈਡ ਤੋਂ ਇਸ ਤਰ੍ਹਾਂ ਬੰਦ ਕਰ ਦੇਵਾਂਗੇ। ਬੰਦ ਕਰਨ ਤੋਂ ਬਾਅਦ ਅਸੀਂ ਇਹਨੂੰ ਇਸ ਤਰ੍ਹਾਂ ਲਪੇਟਦੇ ਜਾਵਾਂਗੇ। ਇਸ ਤਰ੍ਹਾਂ ਅਸੀਂ ਰੋਲ ਬਣਾ ਕੇ ਤਿਆਰ ਕਰ ਲਵਾਂਗੇ। ਜਿਹੜੇ ਆਪਾਂ ਸਾਰੇ ਰੋਲ ਆ ਬਣਾ ਕੇ ਤਿਆਰ ਕਰ ਲਏ ਆ, ਦੇਖੋ ਕਿੰਨੇ ਸੋਹਣੇ ਬਣ ਕੇ ਤਿਆਰ ਹੋਏ ਨੇ। ਜਿਹੜੇ ਇਹ ਰੋਲ ਆ ਦੇਖੋ ਬਹੁਤ ਜ਼ਿਆਦਾ ਆਸਾਨ ਹੈ ਬਣਾਉਣੇ। ਤੇ ਹੁਣ ਅਸੀਂ ਇੱਧਰ ਤੇਲ ਗਰਮ ਕਰ ਲਿਆ ਹੈ ਤੇ ਤੇਲ ਦੇ ਵਿੱਚ ਅਸੀਂ ਇਹ ਵਾਲੇ ਰੋਲ ਜਿਹੜੇ ਹੈਗੇ ਆ ਪਾ ਦੇਵਾਂਗੇ। ਜਿੰਨਾ ਮੈਂ 1.5 ਕੌਲੀ ਆਟਾ ਲਿਆ ਸੀਗਾ, ਮੈਦਾ ਲਿਆ ਸੀ, ਉਹਦੇ ਤੋਂ 6 ਰੋਲ ਬਣ ਕੇ ਤਿਆਰ ਹੋਏ ਆ। ਚਾਰ ਅਸੀਂ ਬਣਾ ਕੇ ਤਿਆਰ ਕਰ ਲਏ ਆ ਤੇ ਆਪਾਂ ਚਾਰੇ ਹੀ ਇਹਦੇ ਵਿੱਚ ਪਾ ਦੇਵਾਂਗੇ। ਹਲਕਾ ਜਿਹਾ ਇਹਨੂੰ ਪਹਿਲਾਂ ਆਪਾਂ ਸੇਕ ਲੱਗਣ ਦੇਵਾਂਗੇ। ਇਹਨੂੰ ਅਸੀਂ ਸਮੋਸਿਆਂ ਦੇ ਵਾਂਗ ਬਿਲਕੁਲ ਮੱਠੇ ਸੇਕ ਦੇ ਉੱਤੇ ਪਕਾਉਣਾ ਹੈ, ਘੱਟ ਗੈਸ ਦੇ ਉੱਤੇ। ਤੇ ਹਲਕਾ ਜਿਹਾ ਸੇਕ ਲੱਗਣ ਤੋਂ ਬਾਅਦ ਅਸੀਂ ਇਹਦੀ ਜਿਹੜੀ ਸਾਈਡ ਹੈ ਉਹ ਚੇਂਜ ਕਰ ਦੇਵਾਂਗੇ। ਥੋੜ੍ਹੀ ਥੋੜ੍ਹੀ ਦੇਰ ਬਾਅਦ ਅਸੀਂ ਇਹਨਾਂ ਦੀ ਸਾਈਡ ਚੇਂਜ ਕਰਦੇ ਰਹਾਂਗੇ। ਥੋੜ੍ਹੀ ਹੀ ਦੇਰ ਦੇ ਵਿੱਚ ਜਿਹੜੇ ਸਾਡੇ ਸਮੋਸਾ ਰੋਲ ਆ ਬਣ ਕੇ ਤਿਆਰ ਹੋ ਜਾਣਗੇ। ਦੇਖੋ ਉਹਨਾਂ ਦਾ ਕਲਰ ਪੂਰੀ ਤਰ੍ਹਾਂ ਚੇਂਜ ਹੋ ਚੁੱਕਾ ਹੈ। ਜਦੋਂ ਇੱਦਾਂ ਦਾ ਕਲਰ ਹੋ ਜਾਵੇ ਹੈ, ਇਹਦਾ ਮਤਲਬ ਕਿ ਸਾਡੇ ਸਮੋਸਾ ਰੋਲ ਬਣ ਕੇ ਤਿਆਰ ਹੈ। ਇਹਨਾਂ ਨੂੰ ਹੁਣ ਅਸੀਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਇਸੇ ਤਰ੍ਹਾਂ ਜਿਹੜੇ ਸਾਡੇ ਬਾਕੀ ਦੇ ਸਮੋਸਾ ਰੋਲ ਹੈ, ਅਸੀਂ ਉਹਨਾਂ ਨੂੰ ਵੀ ਬਣਾ ਕੇ ਤਿਆਰ ਕਰ ਲਵਾਂਗੇ। ਲੋ ਜੀ, ਜਿਹੜੇ ਸਮੋਸਾ ਰੋਲ ਹੈਗੇ ਆ ਬਣ ਕੇ ਤਿਆਰ ਹੋ ਚੁੱਕੇ ਆ। ਤੇ ਇਹ ਜਿਹੜੇ ਸਮੋਸਾ ਰੋਲ ਆ, ਤੁਸੀਂ ਇਹਨੂੰ ਹਰੀ ਚਟਨੀ, ਲਾਲ ਚਟਨੀ ਨਾਲ ਸਰਵ ਕਰ ਸਕਦੇ ਹੋ, ਬਹੁਤ ਹੀ ਸਵਾਦ ਲੱਗਦੇ ਨੇ। ਤੇ ਇੱਕ ਜਿਹੜਾ ਸਮੋਸਾ ਰੋਲ ਅਸੀਂ ਤੁਹਾਨੂੰ ਤੋੜ ਕੇ ਦਿਖਾਵਾਂਗੇ। ਦੇਖੋ ਅੰਦਰ ਤੱਕ ਪੂਰਾ ਕਿੰਨੀ ਜਿੱਦਾਂ ਨਾ ਆਸਾਨੀ ਨਾਲ ਟੁੱਟ ਗਿਆ ਹੈ, ਪੂਰਾ ਕ੍ਰਿਸਪੀ ਬਣ ਕੇ ਤਿਆਰ ਹੋਇਆ ਹੈ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿੱਦਾਂ ਦੀ ਲੱਗੀ ਹੈ।